ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਗਿਆ ਹੈ ਤੇ ਹਰ ਪਾਰਟੀ ਨੇ ਜਿੱਤ ਲਈ ਆਪੋ ਆਪਣੇ ਟੋਟਕੇ ਵੀ ਸ਼ੁਰੂ ਕਰ ਦਿੱਤੇ ਨੇ ਤੇ ਨਾਲ ਹੀ ਸ਼ੁਰੂ ਹੋ ਗਈ ਹੈ ਸਿਆਸੀ ਆਗੂਆਂ ਦੀ ਡੇਰੇ ਤੇ ਹਾਜ਼ਰੀਆਂ। ਸਮਾਣਾ ਵਿਖੇ ਪਿੰਡ ਘਿਓਰਾ ਵਿੱਚ ਨਾਮਧਾਰੀ ਸੰਪਰਦਾਇ ਵੱਲੋਂ ਧਾਰਮਿਕ ਸਮਾਰੋਹ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਕਿ ਸੰਪਰਦਾਇ ਦੇ ਮੁਖੀ ਸਤਿਗੁਰ ਬਾਬਾ ਉਦੇ ਸਿੰਘ ਵੀ ਪਹੁੰਚੇ ਸਨ। ਪਰ ਸੁਰਖੀਆਂ ਬਣੀਆਂ ਜਦੋਂ ਮਹਾਰਾਣੀ PARNEET KAUR ਇੱਥੇ ਪਹੁੰਚੇ ਤਾਂ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਗਿਆ, ਕਿਉਂਕਿ ਚੋਣਾਂ ਨੇੜੇ ਜਦੋਂ ਵੀ ਕੋਈ ਸਿਆਸੀ ਆਗੂ ਡੇਰੇ ਦੇ ਚੱਕਰ ਲਾਉਂਦਾ ਤਾਂ ਕਿਆਸ ਇਹੀ ਲਗਾਏ ਜਾਂਦੇ ਨੇ ਕਿ ਜਿਸ ਕਿਸੇ ਨੂੰ ਵੀ ਡੇਰੇ ਦਾ ਸਮਰਥਨ ਮਿਲ ਜਾਂਦਾ ਹੈ ਤਾਂ ਉਹ ਪਾਰਟੀ ਚੋਣਾਂ 'ਚ ਜਿੱਤ ਹਾਸਲ ਕਰਦੀ ਹੀ ਕਰਦੀ ਹੈ। ਉੱਥੇ ਜਦੋਂ PARNEET KAUR ਨੂੰ ਦੱਸਿਆ ਗਿਆ ਕਿ ਦੇਸ਼ ਦੀ ਮਤਦਾਤਾ ਸੂਚੀ 'ਚੋਂ ਕਰੀਬ ਦੋ ਕਰੋੜ ਮਹਿਲਾਵਾਂ ਦਾ ਨਾਮ ਗਾਇਬ ਹੈ, ਤਾਂ ਉਹਨਾਂ ਕਿਹਾ ਕਿ ਉਹ ਇਸ ਸੰਬੰਧੀ ਚੋਣ ਕਮਿਸ਼ਨ ਨਾਲ ਗੱਲ ਕਰਨਗੇ। ਉਸ ਤੋਂ ਇਲਾਵਾ ਉਹਨਾਂ ਕਿਹਾ ਕਿ congress ਦੀ ਸਥਿਤੀ ਮਜ਼ਬੂਤ ਹੈ ਤੇ ਉਹ ਵੀ ਪਟਿਆਲਾ ਤੋਂ ਚੋਣ ਲੜਨ ਲਈ ਤਿਆਰ ਨੇ।
ਬੁਰੀ ਗੱਲ ਹੈ, ਕਿਉਂਕਿ ਲੇਡੀਜ਼ ਦਾ ਅੱਧਾ ਹੱਕ ਹੈਗਾ। ਇਹ ਜ਼ਰੂਰ ਕਿੱਥੇ ਕਿੱਥੇ ਕੱਟੀਆਂ ਗਈਆਂ ਨੇ?
ਦੋ ਕਰੋੜ ਦੋ ਕਰੋੜ ਵੋਟ, ਇਹ ਵੋਟਰ ਸੂਚੀ ਕਹਿੰਦੇ ਪੂਰੇ ਦੇਸ਼ ਕੇ ਪੂਰੇ ਦੇਸ਼ ਕੇ ਅੰਦਰ ਦੋ ਕਰੋੜ ਔਰਤਾਂ ਦੀ ਵੋਟਾਂ ਕੱਟੀ ਗਈਆਂ।
ਹਾਂਜੀ, ਇਹ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜ਼ਰੂਰ ਇਹਦੇ ਵਿੱਚ ਦਰਖਾਸਤ ਕਰਦੇ ਹਾਂ ਕਿ ਇਹਦਾ ਗੰਭੀਰਤਾ ਦੇ ਨਾਲ ਦੇਖਣ ਔਰ ਰਿਸਟੋਰ ਕਰਨ ਸਹੀ ਢੰਗ ਦੇ ਨਾਲ।
ਜਿਸ ਤਰ੍ਹਾਂ ਅਕਾਲੀ ਦਲ ਦੇ ਵਿੱਚ ਵਿਖਰੇਵਾ ਹੈ ਔਰ ਪਾਰਟੀ ਸਾਰੀ ਖਿੜੀ ਫਿਰਦੀ ਹੈ, ਅਕਾਲੀ congress ਨੂੰ ਕਿੰਨਾ ਇਹਦਾ ਫਾਇਦਾ ਹੋਣ ਜਾ ਰਿਹਾ ਹੈ?
ਦੇਖੋ, ਲੜਾਈ ਲੜਾਈ ਹੁੰਦੀ ਹੈ, ਪਰ ਇਹ ਸਾਰੇ ਅਲੱਗ-ਅਲੱਗ ਹੋਏ ਹੋਏ ਨੇ। congress ਮਜ਼ਬੂਤ ਸਥਿਤੀ ਦੇ ਵਿੱਚ ਹੈਗੀ ਹੈ ਔਰ congress ਦੀ ਪਾਰਟੀ ਮਜ਼ਬੂਤ ਹੈ ਇੱਕ ਦੂਜੇ ਦੇ ਨਾਲ।
ਸਾਰੀ ਸੀਟਾਂ ਦੇ ਦਾਅਵਾ ਕਰ ਰਹੇ ਹੋ ਤੁਸੀਂ?
Thank you. ਹਾਂਜੀ
ਤੇਰਾਂ ਤੇਰਾਂ ਸੀਟਾਂ ਦੇ ਤੁਸੀਂ ਕੀ ਕਹੋਗੇ?
ਹਾਂਜੀ, ਅਪਲਾਈ ਕੀਤਾ ਮੈਂਨੇ। ਹਾਂਜੀ, ਅਪਲਾਈ ਕੀਤਾ। ਹਾਂਜੀ।
ਹੁਣ ਚੋਣਾਂ ਤੋਂ ਪਹਿਲਾਂ ਮਹਾਰਾਣੀ PARNEET KAUR ਦਾ ਨਾਮਧਾਰੀ ਮੁਖੀ ਤੋਂ ਅਸ਼ੀਰਵਾਦ ਲੈਣਾ ਕਿਤੇ ਨਾ ਕਿਤੇ ਇਹੀ ਦਰਸਾਉਂਦਾ ਹੈ ਕਿ ਚੋਣ ਅਖਾੜਾ ਭਖ ਚੁੱਕਿਆ ਹੈ ਤੇ ਹੁਣ ਵੋਟਰਾਂ ਨੂੰ ਲੁਭਾਉਣ ਲਈ ਡੇਰੇ ਦੇ ਚੱਕਰ ਲੱਗਦੇ ਰਹਿਣਗੇ। ਪਟਿਆਲਾ ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।